नन्दीवाहनमूललिङ्गा वामे पार्वती जटा गङ्गा। नन्दीवाहनमूललिङ्गा वामे पार्वती।
ਮੇਰਾ ਨਾਮ ਦੀਪਕ ਮਾਇਨ ਜੀ, ਮੈਂ ਸੇਵਾਦਾਰ ਸ਼੍ਰੀ ਸਿੱਧ ਬਾਬਾ ਭੂਤਨਾਥ ਅਸ਼ਟਭੁਜਾ ਮੰਦਰ।
ਕਿੰਨੇ ਸਾਲ ਤੋਂ ਮੰਦਰ ਕਮੇਟੀ ਨਾਲ ਜੁੜੇ ਹੋ?
ਮੈਂ ਇਸ ਮੰਦਰ ਕਮੇਟੀ ਨਾਲ ਉੱਨੀ ਸੌ ਚੁਰਾਨਵੇਂ ਤੋਂ ਜੁੜਿਆ ਦਾ ਜੀ।
ਕੱਲ੍ਹ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੱਲ ਇੱਥੇ ਸਾਡਾ ਮਹਾ ਸ਼ਿਵਰਾਤਰੀ ਦਾ ਭੰਡਾਰਾ ਹੈ, ਜਿਹੜਾ ਕਿ ਅਸੀਂ ਹਰ ਸਾਲ ਸ਼ਿਵਰਾਤਰੀ ਤੋਂ ਅਗਲੇ ਐਤਵਾਰ ਲਾਉਂਦੇ ਹਾਂ, ਤੇ ਉਹ ਪ੍ਰੋਗਰਾਮ ਕੱਲ ਹੈ, ਮਹਾ ਉਤਸਵ ਹੈ ਜੀ। ਮੈਂ ਸਾਰੇ ਸ਼ਹਿਰ ਨਿਵਾਸੀਆਂ ਅੱਗੇ ਬੇਨਤੀ ਕਰਦਾ ਕਿ ਪਰਮਾਤਮਾ ਦੀ ਕਿਰਪਾ, ਪਰਮਾਤਮਾ ਭੋਲੇ ਭੰਡਾਰੀ ਦੇ ਭੰਡਾਰੇ ਭਰੇ ਨੇ ਇੱਥੇ, ਤੇ ਇੱਥੇ ਹੁੰਮ ਹੁਮਾ ਕੇ ਕੱਲ ਪਹੁੰਚਣ।
ਹਾਂਜੀ ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਰਾਮਦਾਸ ਮਲਹੋਤਰਾ ਜੀ।
ਤੇ ਤੁਹਾਡਾ ਮਤਲਬ ਕਿ ਕੀ ਅਹੁਦਾ ਇੱਥੇ ਮੰਦਿਰ?
ਮੈਂ ਮੁੱਖ ਕਾਰਿਆਕਰਤਾ ਜੀ ਸ਼੍ਰੀ ਭੂਤਨਾਥ ਅਸ਼ਟਭੁਜਾ ਮੰਦਰ ਦਾ।
ਇਹ ਕਿੰਨੇ ਸਾਲ ਤੋਂ ਜੀ?
ਮੈਂ ਤਕਰੀਬਨ ਹੈਗਾ ਜੀ ਪੰਜ ਸਾਲ ਤੋਂ ਜੀ।
ਪੰਜ ਪੰਜ ਸਾਲ ਤੋਂ। ਤੇ ਕੱਲ ਭੰਡਾਰਾ ਕਰ ਰਹੇ ਹੋ?
ਹਾਂਜੀ, ਕੱਲ੍ਹ ਮਹਾਰਾਜ ਦਾ ਭੰਡਾਰਾ ਹੋ ਰਿਹਾ ਜੀ, ਹਰ ਸਾਲ ਦੀ ਤਰ੍ਹਾਂ।
ਠੀਕ ਹੈ ਜੀ।
ਹਰ ਸਾਲ ਭੰਡਾਰਾ ਹੁੰਦਾ ਤੇ ਸ਼ਿਵਰਾਤਰੀ ਦੇ ਬਾਅਦ।
ਤੇ ਕੋਈ ਅਹ, ਮੁੱਖ ਅਤਿਥੀ ਵੀ ਆ ਰਿਹਾ ਇੱਥੇ ਭੰਡਾਰੇ 'ਚ?
ਮੁੱਖ ਅਤਿਥੀ ਸਾਰਾ ਸ਼ਹਿਰ ਹੀ ਹੈ ਜੀ, ਸਾਰਾ ਸਾਧੂ ਸਮਾਜ ਆ, ਸਾਰੇ ਸਾਡੇ ਜਿੰਨੇ ਵੀ ਸਾਡੇ ਇੱਥੇ ਲੀਡਰ ਸਾਹਿਬਾਨ ਨੇ, ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਸਾਰੇ ਹੀ ਆ ਰਹੇ ਆ। ਮੁੱਖ ਅਤਿਥੀ ਕੋਈ ਨਹੀਂਗਾ, ਮੁੱਖ ਮਹਾਰਾਜ ਮਹਾਰਾਜ ਹੀ ਹੈ।
ਕੋਈ ਮੰਦਿਰ ਦੇ ਇਤਿਹਾਸ ਬਾਰੇ ਕੋਈ ਚਾਨਣਾ ਪਾਓਗੇ?
ਮੰਦਰ ਦਾ ਇਤਿਹਾਸ ਦਾ ਬਹੁਤ ਪ੍ਰਾਚੀਨ ਹੈ ਜੀ। ਇਹ ਕੋਈ ਮਤਲਬ ਕਿ ਜਿੱਦਾਂ ਸਾਡੇ ਬਜ਼ੁਰਗ ਦੱਸਦੇ ਆਏ ਆ, ਕੋਈ ਸੈਂਕੜੇ ਸਾਲ, ਹਜ਼ਾਰਾਂ ਸਾਲ ਪੁਰਾਣਾ ਜੀ ਆ। ਉਹ ਸੈਂਕੜਿਆਂ 'ਚ ਨਹੀਂ ਹੈਗਾ, ਹਜ਼ਾਰਾਂ ਸਾਲ ਪੁਰਾਣਾ ਜੀ ਆ। ਇਹ ਬਾਬਾ ਭੂਤਨਾਥ ਦਾ ਇੱਥੇ ਮੰਦਰ ਆ, ਸ਼ੰਕਰ ਮਹਾਰਾਜ ਦਾ ਰੂਪ ਆ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਭਾਜੀ ਅਸ਼ਵਨੀ ਮਲਹੋਤਰਾ, ਮੈਂ ਮੰਦਰ ਦਾ ਸੇਵਾਦਾਰ ਹਾਂ।
ਕੱਲ੍ਹ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਕੱਲ ਸਾਡੇ ਸਤਾਰਾਂ ਤਰੀਕ ਨੂੰ ਭੰਡਾਰਾ ਹੋ ਰਿਹਾ, ਵਿਸ਼ਾਲ ਭੰਡਾਰਾ ਹੋ ਰਿਹਾ, ਜਦੋਂ ਦੂਰੋਂ ਸੰਤ ਸਮਾਜ ਸਾਰਾ ਪਹੁੰਚ ਰਿਹਾ ਔਰ ਵਿਸ਼ਾਲ ਭੰਡਾਰਾ ਹੋ ਰਿਹਾ। ਹਜ਼ਾਰਾਂ ਦੇ ਹਿਸਾਬ ਨਾਲ ਸ਼ਹਿਰ ਦੇ ਲੋਕੀ ਇੱਥੇ ਆਉਣਗੇ।
ਜੀ ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਅੰਸ਼ੂ ਹਾਂਡਾ, ਮੈਂ ਬਾਬੇ ਭੂਤਨਾਥ ਦਾ ਮੰਦਰ ਦਾ ਸੇਵਾਦਾਰ ਹਾਂ। ਕੱਲ੍ਹ ਸਤਾਰਾਂ ਤਰੀਕ ਨੂੰ ਇੱਥੇ ਪ੍ਰਭੂ ਦਾ ਲੰਗਰ ਲਗਾਇਆ ਜਾ ਰਿਹਾ। ਹਰ ਸਾਲ ਵਾਂਗਰ ਬੜੇ ਧੂਮਧਾਮ ਨਾਲ ਉਹਦੀ ਤਿਆਰੀ ਕਰਾ ਰਹੇ ਹਾਂ। ਸਾਰੇ ਇੱਥੇ ਜਿੰਨੇ ਵੀ ਮੰਦਰ ਦੇ ਸੇਵਾਦਾਰ ਨੇ, ਇਸ ਵੇਲੇ ਇੱਥੇ ਬੈਠੇ ਨੇ ਸਾਰੇ ਤਿਆਰੀ ਵਾਸਤੇ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ ਕਿ ਕੱਲ੍ਹ ਹੁੰਮ ਹੁਮਾ ਕੇ ਇੱਥੇ ਆਉਣ, ਪਹੁੰਚਣ, ਮਹਾਰਾਜ ਦੇ ਮੱਥਾ ਟੇਕਣ, ਮਹਾਰਾਜ ਦਾ ਆਸ਼ੀਰਵਾਦ ਲੈਣ। ਤੇ ਅਸੀਂ ਮਹਾਰਾਜ ਅੱਗੇ ਬੇਨਤੀ ਕਰਦੇ ਹਾਂ ਕਿ ਮਹਾਰਾਜ ਸਾਡੇ ਬਟਾਲਾ ਵਾਸੀਆਂ ਨੂੰ ਸਾਰਿਆਂ ਨੂੰ ਇੰਨਾ ਕੁ ਆਸ਼ੀਰਵਾਦ ਦਿਓ ਕਿ ਚੜ੍ਹਦੀਆਂ ਕਲਾ ਰਹਿਣ। ਬਾਬਾ ਭੂਤਨਾਥ ਕੀ ਜੈ।
ਸਰ, ਕੀ ਨਾਂ ਤੁਹਾਡਾ ਜੀ?
ਮੈਂ ਮੇਰਾ ਨਾਮ ਪੁਨੀਤ ਮਹਾਜਨ ਹੈ, ਮੈਂ ਸੇਵਾਦਾਰ ਭੂਤਨਾਥ ਟਰਸਟ ਮੰਦਰ ਦਾ ਸੇਵਾਦਾਰ। ਸਭ ਨੂੰ, ਸਭ ਸ਼ਹਿਰ ਨਿਵਾਸੀਆਂ ਨੂੰ ਨੂੰ ਅਪੀਲ ਕਰਦਾ ਕੱਲ੍ਹ ਦਾ ਤੋਂ ਜੋ ਦਿਨ ਹੈ, ਉਹ ਸਾਰੇ ਸਾਡੇ ਪ੍ਰਧਾਨ ਜੀ ਨੇ, ਬਾਕੀ ਸੇਵਾਦਾਰਾਂ ਨੇ ਦੱਸਿਆ। ਠੀਕ ਆਪਾਂ ਸਵੇਰੇ ਹਵਨ ਤੋਂ ਬਾਅਦ, ਪੂਰਨ ਹੂਤੀ ਤੋਂ ਬਾਅਦ ਆਪਾਂ ਬ੍ਰਹਮ ਭੋਜ ਕਰਾਂਗੇ। ਬ੍ਰਹਮ ਭੋਜ ਤੋਂ ਬਾਅਦ ਆਪਾਂ ਜਿਹੜਾ ਲੰਗਰ ਹੈ, ਮਹਾਰਾਜ ਦੀ ਕਿਰਪਾ ਜਿਹੜਾ ਸਾਰੀ ਰਾਤ ਅਟੁੱਟ ਚੱਲਦਾ ਰਹੇਗਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜਾ ਬੰਦਾ ਇੱਥੇ ਆਏਗਾ, ਪੁੰਨ ਦਾ ਭਾਗੀ ਬਣੇਗਾ। ਮਹਾਰਾਜ ਸ਼ੰਕਰ ਭੋਲੇ ਨੇ ਇੱਥੇ ਸੁੱਖ ਸ਼ਾਂਤੀ ਦੇ ਬੈਗ ਰੱਖ ਛੱਡੇ ਨੇ। ਜਿਹੜਾ ਬੰਦਾ ਸ਼ਹਿਰ ਦਾ ਇੱਥੇ ਪਹੁੰਚੇਗਾ ਜਾਂ ਜਿਹੜਾ ਵੀ ਬੰਦਾ ਨਮਸਤਕ ਹੋਏਗਾ, ਹਰ ਬੰਦੇ ਨੂੰ ਪਰਮਾਤਮਾ ਦੀ ਕਿਰਪਾ ਦਾ ਸਰੂਪ ਮਿਲੇਗਾ। ਬੋਲ ਸ਼ੰਕਰ ਭਗਵਾਨ ਕੀ।
ਹਾਂਜੀ ਪੰਡਿਤ ਜੀ, ਕੀ ਨਾਂ ਤੁਹਾਡਾ ਜੀ?
ਨੰਦੇਸ਼ਵਰ ਬ੍ਰਹਮਚਾਰੀ ਜੀ।
ਕੱਲ੍ਹ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਭੂਤਨਾਥ ਦੀ ਕਿਰਪਾ ਨਾਲ ਸਤਾਰਾਂ ਤਰੀਕ ਨੂੰ ਭੋਲੇਨਾਥ ਦੀ ਕਿਰਪਾ ਨਾਲ ਭੰਡਾਰਾ ਆਰੰਭ ਹੋ ਰਿਹਾ। ਸਵੇਰੇ ਗਿਆਰਾਂ ਵਜੇ ਹਵਨ ਦਾ ਟਾਈਮ ਹੈਗਾ ਜੀ, ਸਾਢੇ ਬਾਰਾਂ ਵਜੇ ਤੱਕ ਪੂਰਨ ਹੋਤੀ ਹੈਗੀ ਜੀ। ਇੱਕ ਵਜੇ ਤੱਕ ਇਹਦਾ ਪੂਰਨ ਰੂਪ ਸੇ ਲੰਗਰ ਦਾ ਆਰੰਭ ਕੀਤਾ ਜਾਏਗਾ। ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਉਹ ਭੋਲੇਨਾਥ ਦੇ ਮੰਦਰ 'ਚ, ਭੂਤਨਾਥ 'ਚ ਆ ਕੇ ਭੰਡਾਰਾ ਗ੍ਰਹਿਣ ਕਰੇ, ਉਹਨਾਂ ਦਾ ਆਸ਼ੀਰਵਾਦ ਲੇ ਤੇ ਆਪਣਾ ਕਲਿਆਣ ਕਰੇ। ਬੋਲੋ ਭੂਤਨਾਥ ਮਹਾਰਾਜ ਕੀ ਜੈ।